500 ਦੇ 4, 500 ਦੇ 4, 500 ਦੇ 4, 100 ਹੈ ਕਹਿੰਦਾ 500 ਦੇ 4, ਫੁੱਲ ਗਾਰੰਟੀ ਦਿੰਦਾ 500 ਦੇ 4, ਫੁੱਲ ਗਾਰੰਟੀ 500 ਦੇ 4। ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ ਸੂਟ, ਪੂਰਨ ਚੰਦ ਕੰਪਨੀ ਦੇ ਲੁਧਿਆਣੇ ਆ ਜਾਓ, ਲੈ ਜਾਓ 500 ਦੇ 4।
ਇਹ ਤੁਹਾਨੂੰ ਪੈ ਗਿਆ 125 ਰੁਪਏ ਦਾ, ਤੁਹਾਡਾ ਵਿਕਣਾ ਕਿੰਨੇ ਦਾ? 250 ਰੁਪਏ ਦਾ, ਸਿੱਧਾ ਹੀ ਡਬਲ। 100 ਡਿਜ਼ਾਈਨ ਮਿਲ ਜਾਣਗੇ ਜੀ, ਸਿਰਫ ਤੇ ਸਿਰਫ 150 ਰੁਪਏ ਦਾ ਸੂਟ, 175 ਰੁਪਏ ਦਾ ਸੂਟ, ਉਹ ਵੀ ਬੁਟੀਕ ਦਾ। ਰੇਂਜ ਕੋਈ 500 ਨਹੀਂ, ਕੋਈ 400 ਨਹੀਂ, ਸਿਰਫ 250 ਦੀ ਰੇਂਜ।
10-10 ਹਜ਼ਾਰ, 15-15 ਹਜ਼ਾਰ ਰੁਪਇਆ ਲਾ ਕੇ ਨਵਾਂ ਕੰਮ ਸ਼ੁਰੂ ਕਰ ਲਓ, ਨੌਕਰੀਆਂ ਨੂੰ ਛੁਟਕਾਰਾ ਪਾ ਕੇ ਬਿਜ਼ਨਸ ਸੈੱਟ ਕਰ ਲਓ, ਸੁਨਹਿਰੀ ਮੌਕਾ ਦੇ ਰਹੇ ਆ ਤੁਹਾਨੂੰ।
ਘੇਰੇ ਤੇ ਕਢਾਈ, ਪ੍ਰਿੰਟਡ ਕੰਮ, ਸਰਦਾਰੀ ਸੂਟ ਹੈ ਜੀ, ਪਿਓਰ ਮਤਲਬ ਪਿਓਰ ਦਾ ਦੁਪੱਟਾ। ਬਾਜ਼ਾਰ 700 800 ਵਿਕਦਾ ਜੀ, ਇਹਦੇ ਨਾਲ ਦੇ ਸੂਟ ਆਪਾਂ ਤੁਹਾਨੂੰ ਦੇਣੇ ਜੀ ਸਿਰਫ 4-400 ਰੁਪਏ ਦੇ ਵਿੱਚ। ਆਹ ਦੇਖੋ, 15-1500 ਦਾ ਸੂਟ ਵਿਕਦਾ ਜੀ ਬਾਜ਼ਾਰ 'ਚ, ਆਪਾਂ ਦੇਣਾ ਜੀ ਸਿਰਫ 550 ਰੁਪਏ ਦਾ ਸੂਟ।
ਸੇਲ ਪੂਰਨ ਚੰਦ ਕੰਪਨੀ ਨੇ ਲਾਤੀ ਆ, ਜਿੱਥੇ ਤੁਹਾਨੂੰ 1 ਲੱਖ ਵਾਲਾ ਕੱਪੜਾ 30,000 ਰੁਪਏ ਚ ਮਿਲਣਾ, 50,000 ਰੁਪਏ ਵਾਲਾ ਕੱਪੜਾ 15,000 ਚ ਮਿਲਣਾ। ਦੇਖੋ, ਜਿਹੜੀ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਬਾਜ਼ਾਰ ਦਾ ਰੇਟ 4000 4500, ਸਾਡੇ ਕੋਲੋਂ 1250 ਰੁਪਏ ਦੇ ਵਿੱਚ, 6500, 7000, 7500 ਇਦਾਂ ਦੁਕਾਨਦਾਰ ਮੰਗਦੇ ਆ, ਪਰ ਸਾਡੇ ਕੋਲ
ਭਾਜੀ ਸਿਰਫ 1500 ਰੁਪਏ ਦੀ। ਪਿਓਰ ਕਰੇਪ ਦਾ ਸੂਟ ਹੈ ਭਾਜੀ, ਬਾਜ਼ਾਰ 8-8 9-9 ਹਜ਼ਾਰ ਦਾ ਵਿਕਦਾ, 2-2000, 25-2500 ਜਿਆਦਾ ਤੇ ਜਿੰਨੇ ਮਰਜ਼ੀ ਸੂਟ ਲੈ ਜਾਓ ਜੀ।
ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਜੰਮੂ ਹੋ, ਤੁਸੀਂ ਰਾਜਸਥਾਨ ਹੋ, ਤੁਸੀਂ ਹਰਿਆਣੇ ਹੋ, ਤੁਸੀਂ ਹਿਮਾਚਲ ਪ੍ਰਦੇਸ਼ ਹੋ, ਪੰਜਾਬ ਹੋ, ਦਿੱਲੀ ਹੋ, ਇੰਡੀਆ ਦੇ ਕਿਸੇ ਕੋਨੇ 'ਚ ਵੀ ਹੋ, ਆਨਲਾਈਨ ਸ਼ਾਪਿੰਗ ਕਰ ਲਓ। ਪਹਿਲਾਂ ਤੁਸੀਂ ਦੁਪੱਟਾ ਚੈੱਕ ਕਰ ਲਓ, ਸੂਟ ਨਾਲੋਂ ਵੀ ਹੈਵੀ ਦੁਪੱਟੇ ਤੁਹਾਨੂੰ ਅਸੀਂ ਦੇ ਰਹੇ ਹਾਂ। ਜੇ ਆਪਾਂ ਸੂਟਾਂ ਦੀ ਗੱਲ ਕਰ ਲਈਏ ਤਾਂ ਚੱਕੋ।
ਚੰਡੀਗੜ੍ਹ ਦਿੱਲੀ ਦੀਆਂ ਬੁਟੀਕਾਂ ਤੇ ਬੰਦੇ ਆ, 15-15 ਹਜ਼ਾਰ ਰੁਪਏ ਦਾ ਵਿਕਦਾ ਸੂਟ ਭਾਜੀ, ਆਪਾਂ 3-3 ਹਜ਼ਾਰ ਚ ਦੇ ਦੇਣਾ 15-15 ਹਜ਼ਾਰ ਰੁਪਏ ਦਾ ਸੂਟ।
ਰੀਸੇਲਰ ਹੋ ਤੁਸੀਂ, ਦੁਕਾਨਦਾਰ ਹੋ, ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਤੁਸੀਂ ਆਪਣੇ ਲਈ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਦਾਜ ਦਾ ਕੱਪੜਾ ਲੈਣਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ, 70% ਤੱਕ ਦੀ ਸੇਲ। ਲਓ ਜੀ, 500 ਦੇ 4, 500 ਦੇ 4, 500 ਦੇ 4, 100 ਹੈ ਕਹਿੰਦਾ 500 ਦੇ 4, ਫੁੱਲ ਗਾਰੰਟੀ ਦਿੰਦਾ 500 ਦੇ 4, ਫੁੱਲ ਗਾਰੰਟੀ 500 ਦੇ 4। ਜਿਹੜੇ ਬਾਜ਼ਾਰ 'ਚ ਮਿਲਦਾ 500 ਦਾ ਇੱਕ ਸੂਟ, ਪੂਰਨ ਚੰਦ ਕੰਪਨੀ ਦੇ ਲੁਧਿਆਣੇ ਆ ਜਾਓ, ਲੈ ਜਾਓ 500 ਦੇ 4, 500 ਦੇ 4, 500 ਦੇ 4 ਸੂਟ ਲੈ ਜਾਓ।
ਬਿਲਕੁਲ ਜੀ ਬਿਲਕੁਲ, 500 ਦੇ 4 ਸੂਟ, ਨਾਲੇ ਮੀਟਰ ਨਾਲ ਨਾਪ ਕੇ, ਤੱਗੜ ਸਾਹਿਬ ਮੀਟਰ ਨਾਲ ਨਾਪ ਕੇ 500 ਦੇ 4 ਸੂਟ ਦਵਾਂਗੇ ਜੀ। ਬਾਜ਼ਾਰ ਵਿਕਦਾ 500 ਦਾ ਇੱਕ, ਆਪਾਂ ਦੇਣੇ ਨਾ 500 ਦੇ 2, ਨਾ 500 ਦੇ 3, ਬਲਕਿ 500 ਦੇ ਪੂਰੇ 4 ਸੂਟ। ਬਟਰਫਲਾਈ ਕਰੇਪ ਕੱਪੜਾ ਵਾ, 5 ਸਾਲ ਦੀ ਗਾਰੰਟੀ ਹੈ। ਸੂਟ ਨੂੰ ਕੁਛ ਹੋ ਗਿਆ, ਸੀਤਾ ਸਵਾਇਆ ਵਾਪਸ ਲੈ ਲਾਂਗੇ ਜੀ। 500 ਦੇ 4 ਸੂਟ ਸਿਰਫ ਪੂਰਨ ਚੰਦ ਫੈਕਟਰੀ ਵਾਲਿਆਂ ਤੋਂ ਤੁਹਾਨੂੰ ਮਿਲਣੇ ਆ ਜੀ, ਹੋਰ ਕਿਤੋਂ ਨਹੀਂ ਮਿਲਣੇ। ਜਿਹੜੇ ਭੈਣਾਂ ਭਰਾਵਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਫਟਾਫਟ ਆ ਜਾਓ, 10-15 ਹਜ਼ਾਰ ਰੁਪਈਆ ਲੈ ਕੇ, ਜ਼ਿਆਦਾ ਪੈਸੇ ਲਿਆਉਣ ਦੀ ਲੋੜ ਨਹੀਂ, ਸਿਰਫ 10-15 ਹਜ਼ਾਰ ਨਾਲ ਘਰ ਬੈਠੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਔਰ 2-3 ਹਜ਼ਾਰ ਰੁਪਏ ਰੋਜ਼ ਕਮਾ ਸਕਦੇ ਹੋ। ਇਹ 500 ਦੇ 4 ਸੂਟ ਇਹ ਤੁਹਾਨੂੰ ਪੈ ਗਿਆ 125 ਰੁਪਏ ਦਾ, ਤੁਹਾਡਾ ਵਿਕਣਾ ਕਿੰਨੇ ਦਾ? 250 ਰੁਪਏ ਦਾ, ਸਿੱਧਾ ਹੀ ਡਬਲ। 15,000 ਦਾ ਕੱਪੜਾ ਲੈਣ ਆਓਗੇ ਤੇ 10 ਦਿਨ ਚ 15,000 ਦਾ 30,000 ਬਣ ਜਾਊਗਾ ਜੀ।
ਦੇਖੋ ਜੀ, ਰੰਗ ਵੀ ਬਹੁਤ ਸੋਹਣੇ ਆ, ਚਾਹੇ ਮਿਡਰੇ ਲੈ ਲਓ, ਚਾਹੇ ਕੁੜੀਆਂ ਲੈ ਲਓ, ਚਾਹੇ ਬਜ਼ੁਰਗਾਂ ਲੈ ਲਓ।
ਉਸ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਧਮਾਕਾ, ਕਢਾਈ ਵਾਲਾ ਸੂਟ ਫਰੰਟ ਕੱਢਿਆ ਹੋਏਗਾ, ਦੁਪੱਟੇ ਤੇ ਕਢਾਈ ਆਏਗੀ ਨਾਲ। ਬਾਜ਼ਾਰ ਵਿਕਦਾ 300, 350, 400, ਆਪਣੇ ਕੋਲ 100 ਡਿਜ਼ਾਈਨ ਮਿਲ ਜਾਣਗੇ ਜੀ, ਸਿਰਫ ਤੇ ਸਿਰਫ 150 ਰੁਪਏ ਦਾ ਸੂਟ।
ਦੇਖੋ ਜੀ, ਤੁਸੀਂ ਕਦੇ ਸੋਚੇ ਨਹੀਂ ਹੋਣਾ, ਫੋਟੋ ਵਾਲਾ ਸੂਟ, ਬੁਟੀਕ ਵਾਲਾ ਸੂਟ 150 ਰੁਪਏ ਚ। 7 ਦਿਨ ਦੀ ਸੇਲ ਲੱਗ ਗਈ ਆ, ਵੱਡੇ ਫਾਇਦੇ ਹੋਣੇ ਆ। Puran Chand Co.
ਲੋ ਜੀ, ਉਸ ਤੋਂ ਬਾਅਦ ਤੀਜਾ ਸਭ ਤੋਂ ਵੱਡਾ ਧਮਾਕਾ, 175 ਰੁਪਏ ਦਾ ਸੂਟ, ਉਹ ਵੀ ਬੁਟੀਕ ਦਾ, ਪਿਓਰ ਕਾਟਨ ਦਾ ਕੱਪੜਾ, ਨਾਲ ਦੁਪੱਟਾ ਆਏਗਾ, ਨਾਲ ਰੰਗ ਆਣਗੇ, ਨਾਲ ਸਾਰਿਆਂ 'ਚ 40 40 50 50 ਡਿਜ਼ਾਈਨ ਮਿਲਣਗੇ ਜੀ। ਸਿਰਫ ਤੇ ਸਿਰਫ 175 ਰੁਪਏ ਦਾ ਸੂਟ ਜੀ, 175 ਰੁਪਏ ਦਾ ਸੂਟ।
ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਜੰਮੂ ਹੋ, ਤੁਸੀਂ ਰਾਜਸਥਾਨ ਹੋ, ਤੁਸੀਂ ਹਰਿਆਣੇ ਹੋ, ਤੁਸੀਂ ਹਿਮਾਚਲ ਪ੍ਰਦੇਸ਼ ਹੋ, ਪੰਜਾਬ ਹੋ, ਦਿੱਲੀ ਹੋ, ਇੰਡੀਆ ਦੇ ਕਿਸੇ ਕੋਨੇ 'ਚ ਵੀ ਹੋ, ਆਨਲਾਈਨ ਸ਼ਾਪਿੰਗ ਕਰ ਲਓ। ਜਿੰਨੇ ਦਾ ਕੱਪੜਾ ਤੁਸੀਂ ਮੰਗਾਓਗੇ, ਉਨੇ ਦਾ ਕੱਪੜਾ ਤੁਹਾਡੇ ਘਰ ਭੇਜ ਦਿਆਂਗੇ। ਜਿਹੜਾ ਕੱਪੜਾ ਤੁਸੀਂ ਪਸੰਦ ਕਰੋਗੇ, ਉਹੀ ਕੱਪੜਾ ਦੇਵਾਂਗੇ। ਤੁਹਾਡੇ ਪੈਸਿਆਂ ਦੀ ਵੀ ਅਸੀਂ ਫੁੱਲ ਗਾਰੰਟੀ ਲੈਂਦੇ ਆ, ਕੋਈ ਨਹੀਂ ਹੋਣਾ। 5 ਸਟਾਰ ਰੇਟਿੰਗ ਆ, ਲੋਕੀ ਪਸੰਦ ਕਰ ਰਹੇ ਆ। ਕਿਉਂ ਪਸੰਦ ਕਰ ਰਹੇ ਆ? ਆ ਰੇਟ ਸੁਣੋ, ਇਸ ਕਰਕੇ ਪਸੰਦ ਕਰ ਰਹੇ ਆ।
ਲੋ ਜੀ, ਗਲੇਸ ਕਾਟਨ ਦਾ ਕੱਪੜਾ, 25 ਡਿਜ਼ਾਈਨ ਮਿਲਣਗੇ ਜੀ। ਬਾਜ਼ਾਰ ਦੀ ਕੀਮਤ 400, ਸਿਰਫ 195 ਰੁਪਏ ਦਾ ਸੂਟ ਹੈ ਜੀ। ਨਾਲ ਦੁਪੱਟਾ, ਦੁਪੱਟਾ ਸਾਰਿਆਂ ਨਾਲ ਮਿਲੇਗਾ ਜੀ, 195 ਰੁਪਏ ਦਾ ਸੂਟ। ਉਸ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਧਮਾਕਾ, 100 ਤੋਂ ਵੱਧ ਡਿਜ਼ਾਈਨ ਆ ਗਏ ਹੈ ਜੀ। ਸਾਰੀਆਂ ਪ੍ਰਿੰਟਡ ਸਲਵਾਰਾਂ ਆਉਣਗੀਆਂ, ਨਾਲ ਪਿਓਰ ਕਾਟਨ ਦੇ ਸੂਟ, 100% ਕਾਟਨ ਦੇ ਸੂਟ ਹੈ ਜੀ। ਉੱਤੇ ਟਾਈ ਬਟਨ ਦਾ ਕੰਮ, 2.5-2.5 ਮੀਟਰ ਦੇ ਦੁਪੱਟੇ ਹੈ ਜੀ, 2.5-2.5 ਮੀਟਰ ਦੇ ਦੁਪੱਟੇ ਆ, ਚੈੱਕ ਕਰ ਲਓ ਜੀ, 2.5-2.5 ਮੀਟਰ ਦੇ ਦੁਪੱਟੇ। ਰੇਂਜ ਕੋਈ 500 ਨਹੀਂ, ਕੋਈ 400 ਨਹੀਂ, ਸਿਰਫ 250 ਦੀ ਰੇਂਜ। 250 ਚ ਕਾਟਨ ਦੇ ਸੂਟ ਲਵੋ ਜੀ, 250 ਚ, ਸਿਰਫ 250 ਚ, 250 ਚ।
ਲਓ ਜੀ, ਇਹ ਤਾਂ ਹੈਰਾਨ ਕਰਨ ਵਾਲੀਆਂ ਗੱਲਾਂ। 8-800 ਵਾਲੇ, 9-900 ਵਾਲੇ, 1000 1000 ਵਾਲੇ ਸੂਟ, ਫੋਟੋ ਵਾਲੇ, ਮਾਡਰਨ ਵਾਲੇ ਸੂਟ 250 ਦੇ ਵਿੱਚ।
ਅੱਗੇ ਕਰ ਲਾ। ਬ੍ਰਾਂਡਡ ਕੰਪਨੀਆਂ ਦੇ ਸੂਟ ਹੈ ਭਾਜੀ। ਮੇਰੇ ਹੱਥ 'ਚ ਜਿਹੜਾ ਸੂਟ ਫੜਿਆ, ਬ੍ਰਾਂਡਡ ਕੰਪਨੀ ਦਾ ਸੂਟ ਹੈ। ਵੱਡੇ ਵੱਡੇ ਸ਼ੋਰੂਮਾਂ 'ਚ 500, 550, 600 ਵਿਕਦਾ ਜੀ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਕਾਟਨ ਦੇ ਸੂਟ ਮਿਲ ਜਾਣਗੇ ਤੁਹਾਨੂੰ 295, 300 ਰੁਪਏ ਦੀ ਰੇਂਜ 'ਚ ਜੀ। 300-300 ਰੁਪਏ ਦੇ ਵਿੱਚ ਕਾਟਨ ਦੇ ਸੂਟ, ਨਾਲ 2.5-2.5 ਮੀਟਰ ਦੇ ਕਾਟਨ ਦੇ ਦੁਪੱਟੇ, ਡਿਜ਼ਾਈਨ 40 40 50 50 ਮਿਲ ਜਾਣਗੇ ਜੀ ਤੁਹਾਨੂੰ। 40 40 50 50 ਡਿਜ਼ਾਈਨ ਮਿਲ ਜਾਣਗੇ। ਆਹ ਦੇਖੋ, ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ, ਸਿਰਫ 300 ਰੁਪਏ ਦੀ ਰੇਂਜ 'ਚ। ਜੈਪੁਰੀ ਡਿਜ਼ਾਈਨ ਮਿਲੇਗਾ, ਵੰਨ ਸਵੰਨੇ ਡਿਜ਼ਾਈਨ, ਸੋਹਣੇ ਸੋਹਣੇ ਡਿਜ਼ਾਈਨ।
ਦੇਖੋ ਜੀ, ਬਹੁਤ ਪਿਆਰੇ ਪਿਆਰੇ ਰੰਗ ਆ ਗਏ ਆ। 10-10 ਹਜ਼ਾਰ, 15-15 ਹਜ਼ਾਰ ਰੁਪਇਆ ਲਾ ਕੇ ਨਵਾਂ ਕੰਮ ਸ਼ੁਰੂ ਕਰ ਲਓ। ਨੌਕਰੀਆਂ ਨੂੰ ਛੁਟਕਾਰਾ ਪਾ ਕੇ ਬਿਜ਼ਨਸ ਸੈੱਟ ਕਰ ਲਓ। ਸੁਨਹਿਰੀ ਮੌਕਾ ਦੇ ਰਹੇ ਆ ਤੁਹਾਨੂੰ, ਕੰਮ ਸਿਖਾਵਾਂਗੇ ਤੁਹਾਨੂੰ, ਮੌਕੇ ਦੇ ਹਿਸਾਬ ਨਾਲ ਕੱਪੜਾ ਦਵਾਂਗੇ। ਇਸ ਵੇਲੇ ਸੀਜ਼ਨ ਸ਼ੁਰੂ ਆ, ਆ ਜਾਓ, ਵੱਡੇ ਫਾਇਦੇ ਕਰਾਂਗੇ।
ਪਿਓਰ ਕੈਮਰਿਕ ਦਾ ਸੂਟ, ਨਾਲ ਪਿਓਰ ਦਾ ਦੁਪੱਟਾ ਆਏਗਾ ਜੀ। ਪਿਓਰ ਮਤਲਬ ਪਿਓਰ ਦਾ ਦੁਪੱਟਾ। ਬਾਜ਼ਾਰ 700 800 ਵਿਕਦਾ ਜੀ, ਸਿਰਫ 350 ਰੁਪਏ ਦਾ ਸੂਟ ਜੀ। ਇਹਨੂੰ ਹੱਸ ਕੇ ਤੁਸੀਂ 550, 600 ਦਾ ਵੇਚੋ, 200 ਰੁਪਏ ਸੂਟ ਮੁਨਾਫਾ। ਦਿਨ ਦੇ ਵਿੱਚ 5 ਸੂਟ ਵੇਚ ਕੇ 1000 1500 ਬਣ ਗਿਆ ਔਰ 1000 1500 ਦੇ ਹਿਸਾਬ ਨਾਲ ਮਹੀਨੇ ਦਾ ਹੋ ਗਿਆ 50,000। ਮਤਲਬ ਤੁਸੀਂ 15,000 ਨਾਲ ਕੰਮ ਸ਼ੁਰੂ ਕਰਕੇ 50-60 ਹਜ਼ਾਰ ਰੁਪਏ ਮਹੀਨਾ ਆਰਾਮ ਨਾਲ ਕਮਾ ਸਕਦੇ ਹੋ।
ਦੇਖੋ ਜੀ, ਜੇ ਤੁਸੀਂ ਚਾਹੁੰਦੇ ਹੋ ਵੀ 10-12 ਹਜ਼ਾਰ ਰੁਪਏ ਦੀ ਨੌਕਰੀ ਛੱਡੀਏ, ਆਪਣੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਾ ਲਈਏ, ਅਸੀਂ ਵੱਡੀਆਂ ਗੱਡੀਆਂ ਲੈ ਲਈਏ, ਅਸੀਂ ਚੰਗੇ ਹੋਟਲਾਂ 'ਚ ਜਾ ਕੇ ਖਾਣਾ ਖਾ ਲਈਏ, ਤੇ ਤੁਹਾਨੂੰ ਪੂਰਨ ਚੰਦ ਕੰਪਨੀ ਲੁਧਿਆਣੇ ਆਉਣਾ ਹੀ ਪੈਣਾ ਆ। 10-15 ਹਜ਼ਾਰ ਨਾਲ ਨਹੀਂ ਸਾਡਾ ਸਰਨਾ, 50,000 ਰੁਪਇਆ ਤੁਹਾਨੂੰ ਕਮਾਉਣ ਦਾ ਮੌਕਾ ਦੇ ਰਹੇ ਆ। 10-15 ਹਜ਼ਾਰ ਰੁਪਇਆ ਇਕੱਠਾ ਕਰਕੇ ਲਿਆਓ, ਕੱਪੜੇ ਦਾ ਕੰਮ ਸ਼ੁਰੂ ਕਰ ਲਓ। 50-50 ਹਜ਼ਾਰ ਰੁਪਇਆ ਲੋਕੀ ਸ਼ੁਰੂ 'ਚ ਕਮਾਉਂਦੇ ਆ, ਫਿਰ ਲੱਖ ਲੱਖ, 2-2 ਲੱਖ ਰੁਪਇਆ ਦੁਕਾਨਾਂ ਦੇ ਕਮਾ ਰਹੇ ਆ, ਕਿਉਂਕਿ ਕੱਪੜਾ ਸਸਤਾ ਦੇ ਰਹੇ ਆ। ਜੇ ਸਸਤਾ ਕੱਪੜਾ ਲਓਗੇ ਤਾਂ ਚਾਰ ਪੈਸੇ ਵਧੀਆ ਕਮਾ ਲਓਗੇ ਤੁਸੀਂ।
ਬਿਲਕੁਲ ਜੀ ਬਿਲਕੁਲ, ਐਦਾਂ ਦੇ ਬ੍ਰਾਂਡਡ ਕੰਪਨੀਆਂ ਦੇ ਸੂਟ ਹੈ ਜੀ। ਆ ਦੇਖੋ, ਬ੍ਰਾਂਡਡ ਕੰਪਨੀਆਂ ਦੇ ਸੂਟ, ਡਿਜ਼ਾਈਨਰ ਕਨਸੈਪਟ, ਜਿਹੜੇ 15-1500, 12-1200 ਦੇ ਕਾਟਨ ਦੇ ਸੂਟ ਵਿਕਦੇ ਆ ਜੀ। ਆ ਦੇਖੋ, ਇਹਦੇ ਨਾਲ ਦੇ ਸੂਟ ਆਪਾਂ ਤੁਹਾਨੂੰ ਦੇਣੇ ਜੀ ਸਿਰਫ 4-400 ਰੁਪਏ ਦੇ ਵਿੱਚ। ਆ ਦੇਖੋ, ਫਰੰਟ ਬੈਕ ਸੇਮ ਕੱਢਿਆ ਹੋਇਆ, ਸਿਰਫ 400 ਰੁਪਏ ਦਾ ਸੂਟ ਮਿਲੇਗਾ ਤੁਹਾਨੂੰ। ਬਾਜ਼ਾਰ ਜਾ ਜੇ ਤੁਸੀਂ ਸਾਡੇ ਕੋਲ ਲੈ ਕੇ ਜਾ ਕੇ ਵੇਚਦੇ ਹੋ ਤੇ 700 800 ਦਾ ਸੂਟ ਤੁਸੀਂ ਇਹਨੂੰ ਆਰਾਮ ਨਾਲ ਵੇਚ ਸਕਦੇ ਹੋ। ਕਾਟਨ ਦਾ ਸੀਜ਼ਨ ਸ਼ੁਰੂ ਹੋ ਗਿਆ, ਕਾਟਨ ਦਾ ਮਾਲ ਲੈ ਕੇ ਜਾਓਗੇ ਤਾਂ ਤੁਸੀਂ ਸਿੱਧੇ ਡਬਲ ਪੈਸੇ ਕਰੋਗੇ। ਆਹ ਲਓ ਜੀ, ਬਾਜ਼ਾਰ ਦੀ ਕੀਮਤ 550, 600, 700, ਸਿਰਫ 350 ਰੁਪਏ ਦਾ ਸੂਟ ਜੀ। ਐਦਾਂ ਦੇ ਡਿਜ਼ਾਈਨਰ ਕਨਸੈਪਟ, ਸੀਕੁਐਂਸ ਦਾ ਕੰਮ ਕੀਤਾ ਹੋਏਗਾ। ਦੇਖੋ, ਬਹੁਤ ਹੀ ਸੋਹਣੇ ਕੱਪੜੇ, ਡਿਜ਼ਾਈਨ ਬਹੁਤ ਆ ਚੁੱਕੇ ਆ ਜੀ। ਬਾਜ਼ਾਰ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ ਜੀ। ਇਹ ਲਾ ਨੀਚੇ ਘੇਰੇ ਦੇ ਦੇਖੋ ਜੀ ਕਢਾਈ, ਘੇਰੇ ਦੇ ਕਢਾਈ, ਪ੍ਰਿੰਟਡ ਕੰਮ, ਸਰਦਾਰੀ ਸੂਟ ਹੈ ਜੀ। ਬਾਜ਼ਾਰ ਹਜ਼ਾਰ ਹਜ਼ਾਰ, 12-1200 ਦਾ ਵਿਕਦਾ। ਆਹ ਦੇਖੋ ਜੀ, ਆਪਾਂ ਦੇਣਾ ਜੀ 395 ਰੁਪਏ ਦਾ ਸੂਟ ਤੇ ਡਿਜ਼ਾਈਨ ਅੱਜ ਹੀ ਨਵੇਂ 100 ਡਿਜ਼ਾਈਨ ਅੱਜ ਨਵੇਂ ਆਏ ਜੀ ਬਣ ਕੇ।
ਦੇਖੋ ਜੀ, ਸਿੱਧੋ ਸਿੱਧੀ 70% ਤੱਕ ਦੀ ਸੇਲ ਪੂਰਨ ਚੰਦ ਕੰਪਨੀ ਨੇ ਲਾਤੀ ਆ, ਜਿੱਥੇ ਤੁਹਾਨੂੰ 1 ਲੱਖ ਵਾਲਾ ਕੱਪੜਾ 30,000 ਰੁਪਏ ਚ ਮਿਲਣਾ, 50,000 ਰੁਪਏ ਵਾਲਾ ਕੱਪੜਾ 15,000 ਚ ਮਿਲਣਾ। ਛੇਤੀ ਆ ਜਾਓ, ਪੈਸੇ ਖਰਾਬ ਨਾ ਕਰੋ। ਵੱਡਾ ਫਾਇਦਾ ਕਰ ਰਹੇ ਆ, ਵੱਡੇ ਪੈਸੇ ਬਚਾ ਰਹੇ ਆ, ਵਧੀਆ ਕੱਪੜਾ ਦੇ ਰਹੇ ਆ। ਸੁਨਹਿਰੀ ਮੌਕਾ ਪੈਸੇ ਕਮਾਉਣ ਦਾ ਤੁਹਾਡੇ ਕੋਲ।
ਆਹ ਦੇਖੋ ਜੀ, ਐਦਾਂ ਦੇ ਸੂਟ ਜਿਹੜੇ ਆਪਾਂ ਤੁਹਾਨੂੰ ਦੇਣੇ ਸਿਰਫ 3-300 ਰੁਪਏ ਦੇ ਵਿੱਚ, ਪਿਓਰ ਕਾਟਨ ਦੀਆਂ ਸਲਵਾਰਾਂ ਨਾਲ ਕਾਟਨ ਦੇ ਦੁਪੱਟੇ। ਆਹ ਲਓ ਜੀ, pure shimmer cotton, pure shimmer party wear suit ਹੈ, ਨਾਲ ਹੈਵੀ ਦੁਪੱਟਾ। ਚੈੱਕ ਕਰ ਲਓ ਜੀ, 15-1500 ਦਾ ਸੂਟ ਵਿਕਦਾ ਜੀ ਬਾਜ਼ਾਰ 'ਚ, ਆਪਾਂ ਦੇਣਾ ਜੀ ਸਿਰਫ 550 ਰੁਪਏ ਦਾ ਸੂਟ, ਸਿਰਫ 550 ਰੁਪਏ ਦਾ। ਆਹ ਲਓ ਜੀ, ਦੂਜਾ ਬੁਟੀਕ ਦਾ ਸੂਟ, ਕਢਾਈ ਕੀਤੀ ਹੋਈ ਸਾਰੀ, 395 ਰੁਪਏ ਦਾ ਸੂਟ, ਦੁਪੱਟਾ ਚੈੱਕ ਕਰ ਲਓ ਜੀ ਨਾਲ, ਕਿਤੇ ਦੁਪੱਟਾ ਨਾ ਤੁਹਾਡਾ ਰਹਿ ਜਾਵੇ ਦੇਖਣਾ। 395 ਰੁਪਏ ਦੇ ਵਿੱਚ ਐਦਾਂ ਦੇ ਕਢਾਈ ਦੇ ਸੂਟ ਦੇਣੇ ਤੁਹਾਨੂੰ ਪਾਰਟੀ ਵੀਅਰ।
ਸਲੋ ਜੀ, ਉਸ ਤੋਂ ਇਲਾਵਾ ਤੁਸੀਂ ਲਗਜ਼ਰੀ ਸੂਟਾਂ ਦੇ ਵਿੱਚ ਵੀ ਦੇਖੋ, ਜਿਹਨੀ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਬਾਜ਼ਾਰ ਦਾ ਰੇਟ 4000 4500, ਸਾਡੇ ਕੋਲੋਂ 1250 ਰੁਪਏ ਦੇ ਵਿੱਚ ਸੂਟ ਲੈ ਜਾਓ। ਸੂਟ ਹੈ ਵੀ designer suits ਆ, ਦੁਪੱਟਾ ਵੀ ਚੈੱਕ ਕਰ ਲਓ। ਮਤਲਬ 4-4 ਹਜ਼ਾਰ ਦਾ ਸੂਟ ਤੁਹਾਨੂੰ ਅਸੀਂ 1250 ਚ ਦੇ ਰਹੇ ਹੈਗੇ ਆ।
ਆ ਦੇਖੋ ਜੀ, ਐਦਾਂ ਦੇ ਡਿਜ਼ਾਈਨਰ ਕਨਸੈਪਟ ਜਿਹੜੇ ਬਾਜ਼ਾਰ ਦੇ ਵਿੱਚ 4-4 5-5 ਹਜ਼ਾਰ ਦੇ ਵਿਕਦੇ ਪਏ। ਆ ਦੇਖੋ ਜੀ, ਡਿਜ਼ਾਈਨਰ ਦੁਪੱਟਿਆਂ ਨਾਲ 12-12 15-1500 ਦੀ ਰੇਂਜ ਦੇ ਵਿੱਚ ਤੁਹਾਨੂੰ ਐਦਾਂ ਦੇ ਕਨਸੈਪਟ ਮਿਲਨੇ ਆ ਭਾਜੀ। ਆ ਦੇਖੋ, ਬਹੁਤ ਹੀ ਸ਼ਾਨਦਾਰ ਆਰਟੀਕਲ, ਪਿਓਰ ਕਰੇਪ ਦਾ ਸੂਟ ਹੈ ਭਾਜੀ।
ਆ ਵੀ ਤੁਸੀਂ ਚੈੱਕ ਕਰ ਲਓ।
ਬਾਜ਼ਾਰ 6-6 ਹਜ਼ਾਰ ਦਾ ਸੂਟ ਵਿਕ ਰਿਹਾ, ਸਾਡੇ ਕੋਲ 2-2 ਹਜ਼ਾਰ ਦੇ ਵਿੱਚ ਐਦਾਂ ਦੇ ਜਿੰਨੇ ਮਰਜ਼ੀ ਸੂਟ ਲੈ ਜਾਓ ਜੀ।
6000 ਦਾ ਸੂਟ 2000 ਦੀ ਰੇਂਜ 'ਚ ਮਿਲੇਗਾ ਤੁਹਾਨੂੰ ਡਿਜ਼ਾਈਨਰ ਕਨਸੈਪਟ। ਆਹ ਦੇਖੋ ਜੀ, ਐਦਾਂ ਦੇ ਡਿਜ਼ਾਈਨਰ ਕਨਸੈਪਟ ਮਿਲਨੇ ਆ। ਤਾਂ ਹੀ ਤੁਹਾਨੂੰ ਕਹਿ ਰਹੇ ਆ ਜੀ, ਦਾਜਵਰੀ ਦਾ ਕੱਪੜਾ ਜਿਹੜਾ ਬਾਜ਼ਾਰ 50,000 ਦਾ ਹੈ, ਤੁਹਾਨੂੰ ਆਪਾਂ 18,000 'ਚ ਪੂਰਾ ਕਰ ਦੇਣਾ ਹੈ। ਕਿਉਂ
ਸੋ ਇਸ ਤੋਂ ਇਲਾਵਾ ਤੁਸੀਂ ਆਹ ਵੀ ਚੈੱਕ ਕਰ ਲਓ, ਬੜੇ ਹੈਵੀ ਹੈਵੀ ਚੀਜ਼ਾਂ 6500, 7000, 7500 ਇਦਾਂ ਦੁਕਾਨਦਾਰ ਮੰਗਦੇ ਆ, ਪਰ ਸਾਡੇ ਕੋਲ
ਭਾਜੀ ਸਿਰਫ 1500 ਰੁਪਏ ਦੀ ਰੇਂਜ, ਸਿਰਫ 1500 ਰੁਪਏ ਦੀ ਰੇਂਜ ਐਦਾਂ ਦੇ।
ਲਓ 15 1500। ਤੁਹਾਨੂੰ ਅਸੀਂ ਦੱਸਿਆ ਵੀ ਸਾਡੇ ਕੋਲ 70% ਤੱਕ ਦੀ ਸੇਲ ਲੱਗੀ ਆ, ਸੋ ਤੁਸੀਂ ਆਪਣਾ ਫਾਇਦਾ ਲੈ ਜਾਓ। ਫੋਟੋਆਂ ਵਾਲੇ, ਬੁਟੀਕਾਂ ਵਾਲੇ, ਮਾਡਲਾਂ ਵਾਲੇ ਸੂਟ ਵੀ ਕੌਡੀਆਂ ਦੇ ਭਾਅ 'ਚ ਕੀਤੇ ਆ।
ਬਿਲਕੁਲ ਭਾਜੀ, ਬਾਜ਼ਾਰ ਨਾਲੋਂ 70% ਲੈਸ। ਜਿਹੜਾ ਸੂਟ ਬਾਜ਼ਾਰ ਦੇ ਵਿੱਚ ਤੁਹਾਨੂੰ 4000 ਦਾ ਮਿਲੇਗਾ, ਉਹੀ ਸੂਟ ਤੁਹਾਨੂੰ 1500 ਰੁਪਏ ਦਾ ਪੂਰਨ ਚੰਦ ਕੰਪਨੀ ਤੋਂ ਐਦਾਂ ਦੇ ਬ੍ਰਾਈਡਲ ਸੂਟ ਮਿਲਨੇ ਆ ਜੀ। ਡਿਜ਼ਾਈਨਰ ਕਨਸੈਪਟ ਮਿਲਨੇ ਸਾਰੇ। ਲਖਨਊ ਦਾ ਸੂਟ ਹੈ ਜੀ, ਬਾਜ਼ਾਰ 8-8 9-9 ਹਜ਼ਾਰ ਦਾ ਵਿਕਦਾ, 2-2000, 25-2500 ਐਦਾਂ ਦੇ ਜਿੰਨੇ ਮਰਜ਼ੀ ਸੂਟ ਲੈ ਜਾਓ ਜੀ, 7000 ਦਾ ਸੂਟ 2000 ਚ ਮਿਲਣ ਦੀ ਗਾਰੰਟੀ ਹੈ ਜੀ ਪੂਰਨ ਚੰਦ ਐਂਡ ਕੰਪਨੀ ਦੇ।
ਆ ਦੇਖੋ ਜੀ, ਕਹਿੰਦੇ ਸਾਨੂੰ ਰਾਇਲ ਬਲੂ ਸੂਟ ਚਾਹੀਦਾ ਤੇ ਦੁਪੱਟਾ ਨਾਲ ਚਾਹੀਦਾ ਪੂਰਾ ਟੌਪ ਦਾ, ਚੋਟੀ ਦਾ ਹੈਵੀ ਦੁਪੱਟਾ। ਆ ਲਓ, ਪਹਿਲਾਂ ਤੁਸੀਂ ਦੁਪੱਟਾ ਚੈੱਕ ਕਰ ਲਓ, ਸੂਟ ਨਾਲੋਂ ਵੀ ਹੈਵੀ ਦੁਪੱਟੇ ਤੁਹਾਨੂੰ ਅਸੀਂ ਦੇ ਰਹੇ ਹਾਂ। ਜੇ ਆਪਾਂ ਸੂਟਾਂ ਦੀ ਗੱਲ ਕਰ ਲਈਏ ਤਾਂ ਚੱਕੋ, ਘੇਰੇ ਦੇਖੋ, ਫਰੰਟ ਦੇਖੋ, ਬਾਹਾਂ ਤੇ ਕੀਤਾ ਕੰਮ ਦੇਖੋ, ਮਤਲਬ ਭਾਰੇ ਭਾਰੇ ਸੂਟਾਂ ਤੇ ਵੀ ਧਮਾਕੇਦਾਰ ਸੇਲ ਆ
ਬਹੁਤ ਬਹੁਤ ਵੱਡੀ ਸੇਲ ਹੈ ਜੀ। ਇਦਾਂ ਦੇ ਡਿਜ਼ਾਈਨਰ ਕਨਸੈਪਟ ਦੇਖ ਲਓ, ਜਿਹੜੇ ਚੰਡੀਗੜ੍ਹ ਦਿੱਲੀ ਦੀਆਂ ਬੁਟੀਕਾਂ ਤੇ ਬੰਦੇ ਆ, 15-15 ਹਜ਼ਾਰ ਰੁਪਏ ਦਾ ਵਿਕਦਾ ਸੂਟ ਭਾਜੀ, ਆਪਾਂ 3-3 ਹਜ਼ਾਰ ਚ ਦੇ ਦੇਣਾ 15-15 ਹਜ਼ਾਰ ਰੁਪਏ ਦਾ ਸੂਟ, ਕਿਉਂਕਿ ਬ੍ਰਾਈਡਲ ਸੂਟਾਂ ਦੇ ਵਿੱਚ ਹੀ ਸਭ ਤੋਂ ਵੱਧ ਲੋਕਾਂ ਦਾ ਰੇਟ ਹੁੰਦਾ, ਲੋਕ ਕਮਾਉਂਦੇ ਆ।
ਜੀ।
ਅਸੀਂ ਦਾਜਵਰੀ ਦੇ ਸੂਟਾਂ ਦੇ ਵਿੱਚ 50-100 ਰੁਪਏ ਕਮਾ ਕੇ ਸੂਟ ਦੇ ਦਈਦਾ ਵਾ। ਮਤਲਬ ਜਿਹੜਾ ਸੂਟ ਤੁਹਾਨੂੰ ਬਾਜ਼ਾਰ 'ਚ 4000 ਦਾ ਮਿਲਦਾ ਪਿਆ, ਉਹੀ ਸੂਟ ਤੁਹਾਨੂੰ 12, 15, 1600 ਰੁਪਏ ਦੇ ਵਿੱਚ ਗਰੰਟੀਡ ਸ਼ਰਤੀਆ ਪੂਰਨ ਚੰਦ ਕੰਪਨੀ ਸਟੋਰ ਤੋਂ ਮਿਲਣਾ ਹੈ ਜੀ।
ਸੋ ਤੁਸੀਂ ਛੇਤੀ ਛੇਤੀ ਆ ਜਾਓ। ਆਉਣਾ ਤੁਸੀਂ ਲੁਧਿਆਣਾ ਸ਼ਹਿਰ ਆ, ਪੂਰਨ ਚੰਦ ਕੰਪਨੀ ਆਉਣਾ ਹੈਗਾ। ਸਾਡੇ ਫੇਸਬੁੱਕ, YouTube, Instagram ਤੇ ਪੂਰਨ ਚੰਦ ਕੰਪਨੀ ਦਾ ਪੇਜ ਆ, ਉਹਨੂੰ ਫੋਲੋ ਕਰ ਲਓ, ਲਾਈਕ ਕਰ ਲਓ, ਤਾਂ ਜੋ ਕਿ ਰੋਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਆਉਣਾ ਤੁਸੀਂ ਲੁਧਿਆਣਾ ਸ਼ਹਿਰ ਆ, ਨੰਬਰ ਸਕਰੀਨ ਤੇ ਆ। ਜੇ ਕੋਈ ਜਾਣਕਾਰੀ ਲੈਣੀ ਆ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਹੋ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ ਤੁਸੀਂ, ਦੁਕਾਨਦਾਰ ਹੋ ਤੁਸੀਂ, ਫੇਰੀ ਲਾ ਕੇ ਕੱਪੜਾ ਵੇਚਦੇ ਹੋ ਤੁਸੀਂ, ਆਪਣੇ ਲਈ ਕੱਪੜਾ ਲੈਣਾ ਤੁਸੀਂ, ਦੇਣ ਲੈਣ ਲਈ ਕੱਪੜਾ ਲੈਣਾ ਤੁਸੀਂ, ਦਾਜ ਵੀਰ ਦਾ ਕੱਪੜਾ ਲੈਣਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ। 70% ਤੱਕ ਦੀ ਸੇਲ, 50,000 ਵਾਲਾ ਕੱਪੜਾ 15,000 ਚ ਗਾਰੰਟੀਆਂ ਦੇਵਾਂਗੇ, ਲੱਖ ਵਾਲਾ ਕੱਪੜਾ 30,000 ਚ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Ludhiana.